ਪੋਸਟਮਾਰਟਮ ਦਾ ਮੁੱਢਲੀ ਰਿਪੋਰਟ ਆ ਗਈ ਆ। ਵੈਸੇ ਤਾਂ ਵਿਸਰੇ ਦੀ ਰਿਪੋਰਟ ਆਉਣੀ ਆ ਅਜੇ, ਵੱਖਰੀ ਗੱਲ ਆ, ਪਰ ਮੁੱਢਲੀ ਰਿਪੋਰਟ ਆ ਗਈ ਹੈ। ਮੁੱਢਲੀ ਰਿਪੋਰਟ ਦੇ ਵਿੱਚ ਇਹਦੇ ਸੱਜੇ ਹੱਥ ਦੇ ਵਿੱਚ ਕੂਹਣੀ ਦੇ ਉੱਪਰਲੇ ਪਾਸੇ 7 ਇੰਚ ਦਾ ਇੱਕ ਦਾਗ ਹੈ। ਆ ਸੱਜਾ ਹੱਥ ਆ ਨਾ ਜੀ, ਇੱਥੇ ਇੱਕ ਦਾਗ ਆ, ਉਹ ਇੱਕੋ ਹੀ ਟੀਕਾ ਲੱਗਿਆ ਹੋਇਆ ਉੱਥੇ, ਇੱਕ ਟੀਕਾ ਲੱਗਿਆ ਬਸ, ਜੋ ਪੋਸਟਮਾਰਟਮ ਕਹਿੰਦੀ ਆ, ਹੋਰ ਟੀਕੇ ਨਹੀਂ ਲੱਗੇ ਹੋਏ। ਮਾਹਿਰ ਕਹਿੰਦੇ ਆ, ਜਿਹੜੇ ਡਾਕਟਰ ਮਾਹਿਰ ਹੁੰਦੇ, ਜਿਹੜੇ ਡਾਕਟਰ ਮਾਹਿਰ ਹੁੰਦੇ ਆ ਨਾ ਧਰਮਿੰਦਰ ਜੀ, ਉਹਨਾਂ ਦੀ ਰਿਪੋਰਟ ਵੀ ਨਾਲ ਮਾਹਿਰਾਂ ਦੀ ਵੀ ਅਖਬਾਰਾਂ ਨੇ ਪਾਈਆਂ ਨੇ ਗੱਲਾਂ। ਉਹ ਮਾਹਿਰ ਇਹ ਕਹਿੰਦੇ ਆ, ਕਹਿੰਦੇ ਹਮੇਸ਼ਾ ਵਾਸਤੇ ਨਸ਼ੇੜੀ ਜਿਹੜਾ ਹੁੰਦਾ ਸਭ ਤੋਂ ਪਹਿਲਾਂ ਆਪਣੇ ਖੱਬੀ ਬਾਂਹ ਦੇ ਵਿੱਚ ਟੀਕਾ ਲਾਉਂਦਾ, ਕਿਉਂਕਿ ਉਹਨੂੰ ਸੱਜੇ ਹੱਥ ਨਾਲ ਫੜ ਕੇ ਖੱਬੀ ਬਾਂਹ ਦੇ ਨਾਲ ਟੀਕਾ ਲਾਉਣਾ ਸੌਖਾ ਹੁੰਦਾ। ਕਹਿੰਦਾ ਵੀ ਉਹ ਖੱਬੀ ਬਾਂਹ ਦੇ ਨਾਲ ਟੀਕਾ ਲਾ ਕੇ ਤੇ ਉੱਥੇ ਕਾਫੀ ਨਿਸ਼ਾਨ ਪੈ ਜਾਂਦੇ ਆ। ਬਾਰ-ਬਾਰ ਉਹ ਟੀਕੇ ਲਾਉਣਾ ਉਹਦਾ, ਉੱਥੇ ਨਿਸ਼ਾਨ ਪਈ ਜਾਂਦੇ ਆ। ਖੱਬੀ ਬਾਂਹ ਦੇ ਵਿੱਚ ਉਹਦਾ ਕੋਈ ਨਿਸ਼ਾਨ ਨਹੀਂ ਹੈਗਾ। ਸੱਜੀ ਬਾਂਹ ਦੇ ਟੀਕਾ ਲੱਗਿਆ, ਸੱਜੀ ਬਾਂਹ ਦਾ ਉਦੋਂ ਲਾਉਂਦਾ ਜਦੋਂ ਉਹਨੂੰ ਖੱਬੀ ਬਾਂਹ ਵਾਲਾ ਸਿਸਟਮ ਉਹਦੇ ਪ੍ਰੋਬਲਮ ਆ ਜਾਂਦੀ ਆ, ਫਿਰ ਉਹ ਖੱਬੀ ਹੱਥ ਦੇ ਨਾਲ ਸੱਜੀ ਬਾਂਹ ਟੀਕਾ ਲਾਉਂਦਾ। ਇਸ ਕਰਕੇ ਕਿਤੇ ਉਹ ਰਿਪੋਰਟ ਜਿਹੜੀ, ਇਹ ਰਿਪੋਰਟ ਹੋਰ ਗਹਿਰਾਈ ਵਿੱਚ ਗੱਲ ਨੂੰ ਸੁੱਟਦੀ ਆ, ਹੋਰ ਇਸ ਮੁੱਦੇ ਨੂੰ ਹੋਰ ਜ਼ਿਆਦਾ ਹੇਠਾਂ ਸੁੱਟਦੀ ਆ, ਸਮਝ ਨਹੀਂ ਪਾਉਣ ਦਿੰਦੀ ਕਿ ਆਖਰ ਸੱਜੇ ਹੱਥ ਵਿੱਚ, ਸੱਜੀ ਬਾਂਹ ਦੇ ਵਿੱਚ ਉਹ ਇੱਕੋ ਹੀ ਟੀਕਾ ਕਿਉਂ ਲੱਗਿਆ, ਇਹਦੇ ਪਿੱਛੇ ਕੀ ਕਾਰਨ ਨੇ। ਇਹ ਮੁਹੰਮਦ ਮੁਸਤਫਾ ਨੂੰ ਇਸ ਗੱਲ ਦਾ ਜਵਾਬ ਦੇਣਾ ਪੈਣਾ।